ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਲਾਕ ਨਿਹਾਲ ਸਿੰਘ ਵਾਲਾ। ਅੱਜ ਜਿਹੜਾ ਇਹ ਗੁੰਡਾ ਪਰਚੀ ਇਹ ਐਨਐਚਏ ਨੇ ਇੱਥੇ ਸ਼ੁਰੂ ਕਰੀ ਆ ਤੇ ਅੱਜ ਅਸੀਂ ਇਹਦਾ ਇਸ ਗੁੰਡਾ ਪਰਚੀ ਦਾ ਇਹਨਾਂ ਨੂੰ ਚੇਤਾਵਨੀ ਦੇਣ ਆਏ ਆ ਕਿ ਜਿੰਨੀ ਦੇਰ ਤੱਕ ਇਹ ਐਨਐਚਏ ਪਿੰਡ ਮਾਛੀ ਕੇ ਨੈਸ਼ਨਲ ਹਾਈਵੇ ਤੱਕ ਸਾਨੂੰ ਜਿਹੜਾ ਪੁਲ ਨਹੀਂ ਬਣਾ ਦਿੰਦਾ, ਇਹ ਗੁੰਡਾ ਪਰਚੀ ਅਸੀਂ ਨਹੀਂ ਲੱਗਣ ਦਿਆਂਗੇ। ਤੇ ਨਾਲ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਮੋਗਾ ਡੀਸੀ ਸਾਹਿਬ ਨੇ ਕਿ ਤੁਹਾਡਾ ਜਿਹੜਾ ਪੁਲ ਆ ਬੜੀ ਛੇਤੀ ਸ਼ੁਰੂ ਹੋਊਗਾ, ਉਹ ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਪੁਲ ਆ ਉਹਨੂੰ ਛੇਤੀ ਬਣਾਓ। ਤੇ ਜਿਹੜਾ ਇਹ ਐਨਐਚਏ ਗੁੰਡਾ ਪਰਚੀ ਆ ਜਿਹੜੀ ਲੱਗ ਗਈ ਅੱਜ, ਇਹਨਾਂ ਨੂੰ ਅਸੀਂ ਵਾਰਨਿੰਗ ਦੇਤੀ ਆ ਵੀ ਇਹਨੂੰ ਜਿਹੜੀ ਕੱਲ੍ਹ ਤੱਕ ਇਹਨੂੰ ਤੁਸੀਂ ਬੰਦ ਕਰ ਦਿਓ, ਨਹੀਂ ਤਾਂ ਇੱਥੇ ਕੱਲ੍ਹ ਨੂੰ ਪੱਕਾ ਮੋਰਚਾ ਲੱਗੂਗਾ। ਇੱਕ ਵੀ ਇਹਨਾਂ ਨੂੰ ਜਿਹੜੀ ਉਹ ਪਰਚੀ ਆ ਨਹੀਂ ਕੱਟਣ ਦਿਆਂਗੇ। ਔਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਤੇ ਐਨਐਚਏ ਆ, ਉਹ ਵੀ ਇਸ ਗੱਲ ਤੇ ਗੌਰ ਕਰ ਲੈਣ, ਜਿਹੜੀ ਇਹ ਗੁੰਡਾ ਪਰਚੀ ਜਿਹੜੀ ਐਨਐਚਏ ਨੇ ਲਾਈ ਆ ਇੱਥੇ, ਇਹ ਨਹੀਂ ਲੱਗਣ ਦਿਆਂਗੇ, ਕਿਸੇ ਹਾਲਤ 'ਚ ਵੀ ਨਹੀਂ ਲੱਗਣ ਦਿਆਂਗੇ। ਤੇ ਨਾਲ ਨੇੜੇ ਦੇ ਪਿੰਡਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਪੁਲ ਨਹੀਂ ਬਣੇ, ਭਰਾਵੋ ਤੁਸੀਂ ਜਾਗ ਜਾਓ, ਸਾਨੂੰ ਇਹ ਲੁੱਟ ਰਹੇ ਆ ਤੇ ਇਹ ਜਿਹੜੀ ਲੁੱਟ ਕਰ ਰਹੇ ਆ ਸਾਡੀ, ਇੰਨਾ ਕਰੋੜਾਂ ਰੁਪਈਆ ਸਾਡੇ ਤੋਂ ਇਹ ਟੋਲ ਟੈਕਸਾਂ ਰਾਹੀਂ ਕਮਾ ਰਹੇ ਆ ਤੇ ਸਾਡੇ ਪਿੰਡਾਂ 'ਚ ਫਿਰ ਸਹੂਲਤਾਂ ਜਿਹੜੀਆਂ ਸਾਨੂੰ ਪੁਲ ਦੀਆਂ ਸਹੂਲਤਾਂ ਚਾਹੀਦੀਆਂ ਕਿਉਂ ਨਹੀਂ ਦੇ ਰਹੇ? ਸੋ ਇਸ ਕਰਕੇ ਇੱਥੋਂ ਦੇ ਜਿਹੜੇ ਇੱਥੋਂ ਦੇ ਮੈਨੇਜਰ ਸਾਹਿਬ ਆ, ਉਹਨਾਂ ਨਾਲ ਗੱਲ ਹੋ ਗਈ ਆ। ਉਹਨਾਂ ਨੂੰ ਅਸੀਂ ਦੱਸਤਾ ਵੀ ਭਾਈ ਸਾਹਿਬ ਆਪਦੇ ਅਧਿਕਾਰੀਆਂ ਨਾਲ ਗੱਲ ਕਰ ਲਓ, ਕੱਲ੍ਹ ਤੱਕ ਇਹਨੂੰ ਬੰਦ ਕਰ ਦਿਓ। ਜੇ ਤੁਸੀਂ ਨਹੀਂ ਬੰਦ ਕਰੋਗੇ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਆਪਣਾ ਪੱਕਾ ਮੋਰਚਾ ਖੋਲਾਂਗੇ ਤੇ ਇੱਕ ਵੀ ਜਿਹੜੀ ਇੱਥੇ ਪਰਚੀ ਤੁਹਾਨੂੰ ਇਹ ਜਿਹੜੀ ਗੁੰਡਾ ਪਰਚੀ ਆ ਨਹੀਂ ਲੱਗਣ ਦਿਆਂਗੇ, ਨਹੀਂ ਕੱਟਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।